ਤੂੰ ਛੱਡ, ਤੂੰ ਨਾ ਬਾਹਲਾ ਐਵੇਂ ਗਰਮ ਹੋ, ਕੋਈ ਨੀ ਗਾ, ਹੁਣ ਇੰਨਾ ਚਿਰ ਕਰ ਲਿਆ ਤੇ ਹੋਰ ਥੋੜਾ, ਬੱਚੇ ਜਵਾਨ ਹੋ ਜਾਣੇ, ਰਹਿਣ ਦੇ।
ਨਹੀਂ ਨਹੀਂ, ਮੈਂ ਦੱਸ ਕਰਦੀ ਪਿੰਡ ਜਾ ਕੇ ਕਰਦੀ ਗੱਲ ਤੇ ਤੂੰ ਏਦਾਂ ਦੇ ਕੰਮ ਕਰਦੀ।
ਛੱਡ ਤੂੰ, ਮੈਂ ਥੋੜਾ ਜਿਹਾ ਕਰ ਲਾਂ, ਤੂੰ ਚੱਲ ਕੇ ਬਹਿ। ਮੈਂ ਥੋੜਾ, ਤੂੰ ਥੋੜਾ ਜਿਹਾ ਮੇਰਾ ਰਹਿ ਗਿਆ, ਆ ਗਈ ਤੇ ਬਾਅਦ ਚ ਆਖੂਗੀ ਕੀਤਾ ਨੀ ਆ ਸਾਰਾ ਪਿਆ।
ਨਾ ਨਾ, ਮੈਂ ਨਹੀਂ ਜਾਣਾ, ਮੈਂ ਇੱਥੇ ਰਹੂੰ ਨਜ਼ਰ। ਫੇਰ ਵੇਲਾ ਮਾਂਜਾ ਫੜੀ ਜਾਂਦੀ।
ਨਿੱਕਾ ਜਿਹਾ ਦਿਵਾਲੇ ਹੋਊਗੀ, ਕਰਨਾ ਤੇ ਪੈਣਾ ਹੀ, ਹੁਣ ਕੀ ਕਰਾਂ।
ਕਿਸਮਤ ਤੂੰ ਆਪਣੀ ਆਪ ਏਦਾਂ ਮਾੜੀ ਕਰਨ ਦੀ ਆਪਣੇ ਆਪ ਤੇ।
ਇੰਨੇ ਚਿਰ ਦਾ ਕੀਤਾ ਕਰਾਇਆ ਜਿਹੜਾ ਤੇ।
ਚੱਲ ਫਿਰ ਮੈਂ ਜਾਣੀ, ਛੇਤੀ ਆ ਜੀ ਅੰਦਰ।
ਆ ਮੈਂ ਬਸ ਹੁਣੇ ਹੀ ਆਈ ਆ, ਥੋੜੇ ਰਹਿ ਗਏ ਨਿੱਕਿਆਂ ਦਾ, ਉਧਰੋਂ ਤੇ ਕੀਤਾ ਵਾ ਇੱਧਰ।
10 ਮਿੰਟਾਂ ਚ ਆ ਜਾ, ਜੇ ਨਾ ਆਈ ਮੈਂ ਫੇਰ ਆ ਜਾਣਾ ਈ।
ਆ ਗਈ, ਆ ਗਈ ਬਸ ਮੈਂ। ਹੁਣ ਕੀ ਕਰਾਂ, ਹੈਂ? ਤੇ ਪੈ ਜਾਣਾ ਸਿਆਪਾ। ਨਹੀਂ, ਮੈਂ ਆਖਿਆ ਵਾ ਵੀ ਨਾ ਬੋਲ, ਨਹੀਂ ਤੇ ਇਹਦੇ ਦਿਵਾਲੇ ਹੋ ਜਾਣਾ ਤੇ ਕੀ ਕਹੂਗੀ, ਹੈਂ? ਮੈਨੂੰ ਤਾਂ ਡਰ ਆਉਂਦਾ ਕਿਤੇ ਇਹਦੇ ਨਾਲ ਦਿਵਾਲੇ ਹੋ ਜੇ। ਇਹਨੂੰ ਕੀ ਪਤਾ ਵੀ ਉਹਦਾ ਸੁਭਾਅ ਕਿਵੇਂ ਦਾ। ਕੋਈ ਨੀ ਹਾਲ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਂਦੀ ਹੁਣ ਕੀ ਕਰਾਂ। ਨਿਆਣੇ ਵੀ ਨਹੀਂ ਆਏ। ਐਵੇਂ ਪੁੱਤ ਤੂੰ ਕਿੱਥੋਂ ਆਇਆ ਵਾ? ਤੈਨੂੰ ਪਤਾ ਨੀ ਤੇਰੀ ਮਾਸੀ ਆਈ ਆ? ਬਹਿ ਉਹਦੇ ਕੋਲ, ਵਾਰਸ ਨਾਲ ਖੇਡ। ਲਿਆ ਮੈਂ ਵੇਖਾਂ ਹੁਣ ਪਾਣੀ ਡੰਗਰਾਂ ਨੂੰ ਡੱਠਣ ਵਾਲਾ ਵਾ। ਪਾਣੀ ਵੀ ਥੋੜਾ ਵਾ ਤੇ ਬੱਤੀ ਆਉਣ ਨੀ ਦਈ, ਹੁਣ ਕੀ ਕਰਾਂ। ਐਂ ਕਰਦੀ ਵੀ ਹੁਣ ਘੜੀ ਕੁ ਡੀਕ ਲੈਨੀ ਇਹਨਾਂ ਨਾਲੇ ਉਹਨੂੰ ਇੰਨਾ ਨਾ ਪਤਾ ਲੱਗੂ ਵੀ ਕੰਮ, ਉਹਨੂੰ ਵੀ ਦੁਖੀ ਹੁੰਦੀ ਆ, ਭੈਣ ਵਾ, ਭੈਣ ਦਾ ਦੁੱਖ ਨੀ ਵੇਖਿਆ ਜਾਂਦਾ। ਕੀ ਕਰਾਂ, ਉਹਨੂੰ ਵੀ ਕੀ ਕਵਾਂ। ਹੁਣ ਐਂ ਕਰਦੀ ਘੜੀ ਕੁ ਉਹਦੇ ਕੋਲ ਬਹਿ ਜਾਂਦੀ, ਨਾਲੇ ਸਾਹ ਲੈ ਲੈਨੀ, ਹੁਣ ਕੀ ਕਰਾਂ, ਫਿਰ ਆ ਕੇ ਕਰਦੀ ਆ। ਚਲੇ ਜਾਂਦੀ ਹਾਂ। ਇੰਨਾ ਕੁ ਕਰ ਲਿਆ ਕਰਮਾਂ ਦਾ ਫਲ।
ਕੀ ਬਣਾਇਆ ਰੋਟੀ?
ਬਸ ਇੱਕ ਸਬਜ਼ੀ ਬਣ ਗਈ ਆਪਣੀ, ਲੱਗੀ ਬਣਾਉਣ ਬਸ ਬਣ ਗਈ।
ਸਬਜ਼ੀ ਕਾਹਦੀ ਬਣਾਈ?
ਹਲਵਾ ਬਣਾਇਆ ਨਿੱਕਾ ਜਿਹਾ।
ਹੈ ਨੀ, ਜਿਹੜਾ ਮੈਂ ਅੱਜ 2 ਕਿਲੋ 1.5 ਕਿਲੋ ਹਲਵਾ ਲਿਆ ਤੇ ਤੂੰ ਸਾਰਾ ਹੀ ਧਰ ਲਿਆ, ਕਿਲੋ ਧਰ ਲੈਂਦੀ, ਅੱਧਾ ਰੱਖ ਲੈਂਦੀ।
ਜੇ ਸਾਰਿਆਂ ਨੇ ਤੇ ਰੋਟੀਆਂ ਖਾਣ ਲੱਗੇ।
ਆਪਣੇ ਕਿੰਨੀ ਕੁ ਸਬਜ਼ੀ ਖਾਂਦੇ ਆ, ਆਪਣੇ ਤੇ ਥੋੜੀ ਥੋੜੀ ਸਬਜ਼ੀ ਖਾਂਦੇ ਆ। ਉਹ ਐਡੀ ਭੁੱਖੀ ਆ ਗਈ ਵੀ ਐਜੇ ਨੂੰ ਕੌਲੀਆਂ ਪਰ। ਮੇਰੀ ਇੱਕ ਗੱਲ ਸੁਣ ਲੈ, ਘਿਓ ਕਿਉਂ ਨਹੀਂ ਪਾ ਕੇ ਦੇਣਾ ਈ?
ਹਾਂ ਨਾ
ਮਹਾ ਮੈਂ ਮੁੱਲ ਦਾ ਘਿਓ ਮੰਗਾਇਆ ਈ। ਇਹ ਨਾ ਵੇ ਕੌਲੀਆਂ 'ਚ ਸਬਜ਼ੀ 'ਚ ਪੈ ਘਿਓ ਪਿਆ ਪਿਆ ਜਾਂਦਾ ਹੋਵੇ।
ਮੰਡੀ ਹੋ ਆਪਣੀ ਹੋਊਗੀ, ਮੈਂ ਨਹੀਂ ਜਾਣਾ।
ਤੇਰੀ ਹੋਊ, ਮੇਰੀ ਤਾਂ ਨਹੀਂ ਨਾ ਹੁੰਦੀ। ਘਿਓ ਨਹੀਂ ਸਬਜ਼ੀਆਂ 'ਚ ਪਾਉਣਾ, ਜੇ ਘਿਓ ਹੋਇਆ ਤਾਂ ਤੈਨੂੰ ਮੈਂ ਅੱਜ ਫੜ ਲੈਣਾ ਈ ਮੈਂ।
ਚਲੋ ਠੀਕ ਹੈ, ਕੋਈ
ਤੇ ਆ ਕੀ ਧਰਿਆ?
ਇਹ ਥੋੜੀਆਂ ਸੇਵੀਆਂ ਧਰੀਆਂ ਸੀ, ਮੈਂ ਕਿਹਾ ਨਾਲ ਦੋ ਦੋ ਰੋਟੀ ਨੂੰ ਮਿੱਠਾ ਨਾਲ।
ਹਾਂ ਨੀ ਸੇਵੀਆਂ ਏਡੇ ਭਾਂਡੇ 'ਚ ਤੂੰ ਧਰ ਦਿੱਤੀਆਂ ਹੈਂ।
ਉਹ ਉੱਤੇ ਉੱਪਰ ਦਾ ਕਰਕੇ ਹੀ ਆ, ਹੈ ਤੇ ਥੋੜੀਆਂ ਹੀ ਉਬਾਲਾ ਆਉਂਦੇ ਆ ਬਸ।
ਮੇਰੀ ਸੋਹਣੀ ਗੱਲ ਚਲਤਰੋ ਓਦਾਂ ਤੇ ਤੂੰ ਆ ਲੋਕੀ ਆਂਦੇ ਆ ਵੀ ਤੇਰੀ ਨੂੰਹ ਬੜੀ ਭੋਲੀ, ਸਵਾਹ ਦੀ ਭੋਲੀ।
ਫਿਰ ਉਹਨੂੰ ਕੱਲੀ ਨੂੰ ਥੋੜੀ, ਨਿਆਣੇ
ਜਦੋਂ ਤੇ ਮੇਰਾ ਕੋਈ ਆਉਂਦਾ ਉਦੋਂ ਤਾਂ ਤੈਨੂੰ ਤਾਪ ਹੀ ਚੜ ਜਾਂਦਾ, ਕਦੀ ਮੇਰੀ ਲੱਤ ਪੀੜ ਤੇ ਮੇਰੀ ਕਦੀ ਬਾਂਹ ਪੀੜ।
ਤੇ ਨਿਆਣੇ ਨਾਲ।
ਇਹ ਜਾੜੂ ਘਰ ਨੂੰ, ਇਹ ਜਿੰਨੇ ਦਿਨ ਉਹ ਬੁੱਢੀ ਦੂਜੀ ਆ ਗਈ ਆ ਨਾ, ਇਹ ਤੇ ਵੇਖੀ ਜੇ ਵੰਨ ਸਵੰਨੇ ਖਾਣੇ ਵੰਡ ਸਾਨੂੰ ਤੇ ਲਾ ਦੂਗੇ ਥੱਲੇ। ਉਹਦਾ ਸਿਰੇ ਜੁੱਲੀ ਬਿਸਤਰਾ ਚਕਾ ਤੇ ਜਾਣ ਦੇ ਉਹਨੂੰ।
ਤੇ ਹੌਲੀ ਬੋਲ ਲੋ, ਉਹਨਾਂ ਨੇ ਆਖਣਾ ਵੀ ਏਦਾਂ ਗੱਲਾਂ ਕਰਦੇ, ਗੁੱਸੇ ਹੋ ਜਾਂਦੇ, ਕੀ ਆਖਣਾ।
ਆਹ ਕੀ ਪਨੀਰ ਫਟਾਇਆ ਤੇ ਗੰਢੇ ਚੀਰਨ ਦੇ, ਹੁਣ ਪਨੀਰ ਦੀ ਸਬਜ਼ੀ ਲੱਗੀ ਬਣਾਉਣ।
ਅਵੇ ਥੋੜਾ ਜਿਹਾ ਮੈਂ ਕਿਹਾ ਦੋਵਾਂ ਜਾਣੇ ਤਾਂ ਸਰ ਜੂਗਾ, ਚੱਲ ਗੁਜ਼ਾਰਾ ਹੋ ਜਾਊਗਾ, ਇੰਨਾ ਕੁ ਬਣਾ ਲਈਏ।
ਮੇਰੀ ਸੁਣ, ਘਰ ਨੂੰ ਸਿਆਣੀ ਬਣ। ਅੱਛਾ ਸਾਰਾ ਦਿਨ ਉਹ ਕੰਮ ਕਰਦੇ ਨਿਆਣੇ ਹੈ, ਮੁੱਲ ਦਾ ਭਾਅ ਦਾ ਦੁੱਧ ਹੀ ਕੋਈ ਘੁੱਟ ਦੁੱਧ ਨੂੰ ਵੀ ਪਾਉਣਾ ਹੁੰਦਾ ਤੇ ਤੂੰ ਹਲਵੇ ਦੀ ਸਬਜ਼ੀ ਬਣਾ ਦੇ। ਤੇ ਇੱਕ ਤੇ ਏਡਾ ਸੇਵੀਆਂ ਦਾ ਪਤੀਲਾ ਧਰੀ ਬੈਠੀ ਆ ਤੇ ਹੁਣ ਪਨੀਰ ਵੀ ਬਣਾਉਣ ਲੱਗੀ ਆ।
ਹੁਣ ਫਿਰ ਉਹਨਾਂ ਆਖਣਾ ਵੀ ਲੈ।
ਘਰ ਤੇ ਤੇਰਾ ਹੀ ਆ, ਮੈਂ ਕਿਤੇ ਨਾਲ ਤਾਂ ਨਹੀਂ ਲੈ ਜਾਣਾ।
ਅੱਜ ਤੇ ਮੈਂ ਤੈਨੂੰ ਭੈੜੀ ਲੱਗਦੀ ਆ।
ਤੇ ਉਹਨੇ ਕਿਹੜਾ ਮੰਮੀ ਰੋਜ਼ ਆਉਣਾ, ਮੈਂ ਕਿਹਾ ਚੱਲ ਥੋੜਾ ਜਿਹਾ ਬਣਾ ਦੇਣੀ ਆ।
ਨਹੀਂ, ਉਹਨੂੰ ਰੋਜ਼ ਸੱਦ ਲਾ ਕੇ ਇੱਥੇ ਪੱਕੀ ਸੱਦ ਲਾ ਉਹਨੂੰ ਕਿ ਆ ਜਾ ਤੂੰ ਇੱਥੇ, ਨਹੀਂ ਰੋਜ਼ ਆਉਂਦੀ ਤੇਰੇ ਕੋਲ। ਤੇ ਇਹਦਾ ਜੁੱਲੀ ਬਿਸਤਰਾ ਚਕਾ, ਤੈਨੂੰ ਸਵੇਰੇ ਘਰ ਕਲਾ ਮੈਂ ਵੰਨ ਸਵੰਨੇ ਖਾਣੇ ਨਹੀਂ ਬਣ ਦੇਣੇ। ਜੇ ਸਿੰਪਲ ਰੋਟੀ ਖਾ ਜੇ ਖਾਣੀ ਤੇ 2-4 ਦਿਨ ਰਵੇ, ਨਹੀਂ ਤੇ ਤਿੱਤਰ ਕਰਾ ਦੇ।
ਹੌਲੀ ਬੋਲੋ ਮੰਮੀ ਸੁਣ ਲੂਗੀ ਆ, ਗੁੱਸਾ ਕਰੂਗੀ ਨਾ। ਮੈਂ ਇੱਕੋ ਦਿਨ ਆਈ ਹਾਂ ਜੀ, ਪਹਿਲਾ ਦਿਨ ਹੀ ਹੋਇਆ ਵਾ ਨਾ।
ਸੁਣ ਲੂਗੀ, ਸੁਣ ਲੂਗੀ। ਤੂੰ ਮੈਨੂੰ ਜਾਣ ਕੇ ਬੁਲਾਉਣੀ ਜਦੋਂ ਵੰਨ ਸਵੰਨੇ ਖਾਣੇ ਬਣਾਉਣੀ, ਸੁਣ ਲੂਗੀ ਤੇ ਉਹ ਮੈਡਮ ਬੈਠੀ ਰਹਿੰਦੀ ਹੈ।
ਮੈਂ ਸਗੋਂ ਤੁਹਾਨੂੰ ਆਖਣਾ ਸੀ, ਤੁਸੀਂ ਮੈਨੂੰ ਰੋਟੀ ਤੋਂ ਆਖੀ ਮੈਂ ਆਖਣੀ ਚੱਲ ਥੋੜਾ ਜਿਹਾ ਲਾਗੋਂ ਕਰ ਦਿੰਦੀ, ਮੇਰੇ ਕੱਪੜੇ ਵੀ ਅਜੇ ਪਏ ਨੇ, ਕਵੇਲਾ ਹੋ ਗਿਆ ਡੰਗਰਾਂ ਦਾ ਕਰਦੇ ਕਰਦੇ।
ਨਹੀਂ ਤੇ ਉਹ ਮੈਡਮ ਜਿਹੜੀ ਬੈਠੀ ਤੇ ਉਹਨੂੰ ਕਹਿ ਕੋਲੋਂ ਕਰਾ ਦੇਵੇ ਹੈ। ਉਹ ਕੀ ਕਰਨ ਨੂੰ ਅੰਦਰ ਬੈਠੀ? ਮੈਂ ਕਰਾ ਅੱਗੇ ਮੈਂ ਕਿੰਨਾ ਕੁ ਕੰਮ ਕਰਦੀ, ਤੈਨੂੰ ਪਤਾ ਮੇਰੇ ਤੇ ਗੋਡੇ ਗੋਡੇ ਜੋੜ ਦੁਖਦੇ, ਮੈਂ ਕਿੱਥੋਂ ਕੰਮ ਕਰਾ। ਸੁਣ ਲੈ ਗੱਲ, ਦਵਾ ਦਾ ਸਬਜ਼ੀ ਬਣਾ, ਮੈਂ ਬਿਸਤਰੇ 'ਚ ਲੱਗੀ ਬਹਿਣ ਤੇ ਮੇਰੀ ਰੋਟੀ ਪਹਿਲਾਂ ਆਵੇ। ਜੇ ਉਹਨੂੰ ਰੋਟੀ ਪਹਿਲਾਂ ਬਣਾ, ਥਾਲੀ ਮੂੰਹ ਤੇ ਮਾਰਨੀ ਤੇਰੇ।
ਠੀਕ, ਮੈਂ ਹੁਣੇ ਬਸ ਪਹਿਲਾਂ ਬਣਾ ਕੇ ਤੁਹਾਨੂੰ ਪੱਕਦੀ ਪੱਕਦੀ ਨਾਲੋਂ ਨਾਲ ਦੇ ਜਾਣੀ।
ਹਾਂ ਹਾਂ, ਤੇ ਮੈਨੂੰ ਤੋਂ ਰੋਟੀ ਫੜਾ ਕੇ ਜਾਂਦੇ, ਜ਼ਿਆਦਾ ਟਾਈਮ ਨਹੀਂ, ਮੈਨੂੰ ਭੁੱਖ ਲੱਗੀ, ਮੈਂ ਮੁੜ ਕੇ ਦਵਾਈ ਵੀ ਖਾਣੀ ਹੁੰਦੀ।
ਠੀਕ ਨਹੀਂ ਆ, ਮੈਂ ਹੁਣੇ ਛੇਤੀ ਕਰ ਦੇਣੀ।
ਚਰਿੱਤਰ ਕਿੰਨੇ ਕਰਦੀ, ਜਦੋਂ ਕੋਈ ਮੇਰਾ ਆ ਜਾਂਦਾ ਉਦੋਂ ਇਹਨੂੰ ਬਿਮਾਰੀ ਪੈ ਜਾਂਦੀ। ਹੁਣ ਕਿਤੇ ਪਨੀਰ ਤੇ ਕੋਈ ਵੰਨ ਸਵੰਨੀਆਂ ਸਬਜ਼ੀਆਂ ਰਿੰਨ ਰਿੰਨ ਖਵਾਉਣ ਡਈ ਹੈ।
ਹੁਣ ਮੈਂ ਪਨੀਰ ਦੀ ਸਬਜ਼ੀ ਪਹਿਲਾਂ ਬਣਾਵਾਂ, ਜੇ ਨਾ ਦਿੱਤੀ ਤੇ ਤਾਂ ਵੀ ਉਹਨੇ ਆਖਣਾ ਮੈਨੂੰ ਪਨੀਰ ਸਬਜ਼ੀ। ਚੱਲ ਮੈਂ ਕਰ ਲੈਣੀ, ਦੇਣੀ ਤੇ ਪੈਣੀ ਹੁਣ, ਕੀ ਕਰਾਂ, ਮੈਨੂੰ ਕੀ ਪਤਾ ਸੀ ਨਾ ਆਉਂਦੀ ਮੇਰੀ ਭੈਣ, ਮੈਨੂੰ ਕਿਹੜੀ ਰੋਜ਼ ਆਉਂਦੀ।
ਰੋਟੀ ਕਦੋਂ ਦੀ ਰੋਟੀ ਬਣਾਉਣ ਡਈ। ਭੈਣ ਲੈ ਆ ਰੋਟੀ, ਇੰਨਾ ਚਿਰ ਕਦੋਂ ਦੀ ਤੂੰ ਰੋਟੀ ਬਣਾਉਣ ਡਈ ਆ? ਇੱਕ ਤਾਂ ਇਹਦੀ ਸੱਸ ਲਾ ਕੇ ਐਨਕਾਂ ਪਿਓ ਵਾਲੀਆਂ ਤੇ ਡਾਹ ਕੇ ਕੁਰਸਾ ਤੇ ਵਿਹੜੇ 'ਚ ਬੈਠੀ ਆ। ਇਹ ਨਹੀਂ ਕਿ ਕਿਤੇ ਲਾਗੇ ਕੁੜੀ ਦੇ ਲਾਗੇ ਹੈਲਪ ਹੀ ਕਰਾ ਦਾਂ। ਬਹੁਤ ਨਿਕੰਮੀ ਸੱਸ ਚੰਬੜੀ ਇਹਦੀ। ਮੇਰੇ ਵੱਸ ਪਈ ਹੋਵੇ ਮੇਰੇ ਚੰਗੀ ਗੁੱਤੜੀ ਜਿਹੀ ਘੁਮਾਵਾਂ ਇਹਦੀ। ਮੈਡਮ ਬਣ ਕੇ ਤੇ ਕੁਰਸਾ ਡਾਹ ਕੇ ਬੈਠੀ, ਕਦੀ ਉਹਨੂੰ ਡੰਗਰਾਂ ਵੱਲ ਭੇਜ ਦਿੰਦੀ, ਕਦੀ ਉਹਨੂੰ ਕੁਛ ਕਰ, ਕਦੀ ਉਹਨੂੰ ਕੁਛ ਕਰ। ਉਹੋ ਜਿਹੀ ਉਹ ਜਿਹੜੀ ਲਾਗੋਂ ਗੁਆਂਢੀਓਂ ਬੋਲਦੀ ਨੀ, ਮਾਰੀ ਹੋਵੇ ਚਪੇੜ ਤੇ ਸੁੱਟਿਆ ਹੋਵੇ ਪਰਲੇ ਬੰਨੇ। ਤੇ ਤੇਰੇ ਕੋਲ ਨੀ ਕੱਖ ਹੁੰਦਾ, ਤੂੰ ਹੁਣੇ ਬੁੱਢੜੀ ਹੋ ਗਈ ਟਾਈਮ ਨਾਲ ਹੀ। ਇਹਦਾ ਕੁਛ ਕਰਨਾ ਪੈਣਾ, ਇਹਨੂੰ ਕਹਿਣਾ ਪੈਣਾ ਕਿ ਤੂੰ ਉਹਨਾਂ ਬੋਲਿਆ ਕਰ ਗਾੜੀਆਂ, ਇਹਦੀ ਦਿਆ ਕਰਨ ਠੋਕ ਕੇ ਜਵਾਬ ਗਾੜੀਆਂ, ਨਹੀਂ ਤੇ ਇਹਦੇ ਤੇ ਮੁੰਡੇ ਖੋਹਣ ਤੱਕ ਜਾਊ ਕੱਲ ਨੂੰ। ਇਹ ਤੇ ਕੀ ਕੁੜੀ ਦਾ ਇਹਨੇ ਹਾਲ ਬਣਾਇਆ ਇਹਨਾਂ ਨੇ। ਕਿਤੇ ਉਹੋ ਜਿਹਾ ਨਿਕੰਮਾ ਉਹ ਭਾਈ ਆ ਸਾਡਾ ਜਿਹੜਾ ਕੁਛ ਕਹਿੰਦਾ ਨੀ ਇਹਨੂੰ। ਭਰ ਕੇ ਜਾਂਦੀ ਕੰਨ ਇਹਦੇ ਵੀ ਮੈਂ। ਇਹ ਤਾਂ ਬਹੁਤ ਇਹਨਾਂ ਕੁੜੀ ਦਾ ਬੁਰਾ ਹਾਲ ਕੀਤਾ ਕੰਮ ਕਰਾ ਕਰਾ, ਕਦੀ ਕੋਈ ਗੋਹੇ ਸਟਾਉਂਦੇ, ਕਦੀ ਇਹਦੇ ਕੋਲ ਡੰਗਰ ਪੱਠੇ ਪਵਾਉਂਦੀ, ਤੇ ਮੈਡਮ ਬਣ ਕੇ ਤੇ ਕੁਰਸਾ ਡਾਹ ਕੇ ਵਿਹੜੇ 'ਚ ਬੈਠੀ ਐਨਕਾਂ ਲਾ ਕੇ ਜਿਵੇਂ ਤੇ ਜੌਬ ਤੇ ਲੱਗੀ ਹੁੰਦੀ। ਉਹਨੇ ਕਿਤੇ ਕਦੋਂ ਆਉਣਾ, ਜਦ ਮੈਂ ਘੜੀ ਲੰਮੇ ਹੀ ਪੈਣਾ ਲੱਗ ਜਾਣਾ ਉਹਨੂੰ ਚਿਰ, ਅਜੇ ਤੇ ਵਿਚਾਰੀ ਸਬਜ਼ੀਆਂ ਬਣਾਉਂਦੀ ਫਿਰਦੀ। ਸਿਖਾਵਾਂ ਛੇਤੀ ਕੁਛ ਕਿਤੇ ਨਹੀਂ ਉੱਠਦੀ, ਕਿਤੇ ਡਰ ਮਾਰਿਆ ਦਾ।
ਨਹੀਂ ਰਹਿਣ ਦੇ, ਉੱਠ ਪੂਗੀ। ਪਰ ਤੇਰੇ ਵੀ ਦਿਵਾਲੇ ਹੋ ਜੂਗੀ, ਉਹਨੇ ਆਖਣਾ ਵਾ ਲੈ ਆਹ ਕੰਮ ਰਹਿ ਗਿਆ ਸੀ।
ਇਹ ਕੁਛ ਨਹੀਂ ਹੁੰਦਾ, ਮੈਨੂੰ ਕੁਛ ਕਹੂਗੀ ਨਾ ਤੇ ਦੋ ਚਾਰ ਸੁਣਾ ਕੇ
ਮੇਰੇ ਤੇ ਕਰਮਾਂ 'ਚ ਇਹੀ ਉਹ ਪੱਠੇ ਪਾ ਲਏ ਤੇ ਆਹ ਕੰਮ ਕਰ ਲਿਆ, ਮੇਰੇ ਕਰਮਾਂ 'ਚ ਕਿੱਥੇ?
ਮੈਂ ਕੋਈ ਨੀ, ਕੋਈ ਨੀ, ਆਇਆ ਤੈਨੂੰ ਮੈਂ ਸਿਖਾਉਂਦੀ, ਸਭ ਤੋਂ ਸਭ ਕੁਛ ਸਿਖਾਉਂਗੀ ਤੈਨੂੰ।
ਮੈਨੂੰ ਤੇ ਰੇੜਨੀ ਨਹੀਂ ਆਉਣੀ ਤੇ ਮੈਂ ਕਿੱਥੋਂ। ਹੋ ਨੀ ਆਹ ਵਾ ਐਕਟਿਵਾ, ਹਾਏ ਤੇ ਮੈਂ ਕਿੱਦਾਂ ਇਹਨੂੰ ਚਲਾਊਂ, ਮੈਨੂੰ ਤੇ ਸਾਈਕਲ ਨੀ ਰੇੜਨਾ ਆਉਂਦਾ ਤੈਨੂੰ।
ਹਾਂ ਆ ਵੀ ਐਕਟਿਵਾ ਜਾਂਦੀ। ਤੈਨੂੰ ਮੈਂ ਪਹਿਲਾਂ ਨਾ ਚਲਾ ਕੇ ਵਿਖਾਉਣੀ ਕਿੱਦਾਂ ਚੱਲਦੀ, ਫਿਰ ਮੈਂ ਤੈਨੂੰ ਜਾਚ ਸਿਖਾਊਂ। ਜਿੰਨੇ ਚਿਰ ਸੁੱਤੀ ਹੁੰਦੀ ਤੱਕ ਜਾਚ ਸਿੱਖ ਲੈਣੀ ਇਹਦੀ।
ਹਾਏ ਮੈਨੂੰ ਤੇ ਉਹਦਾ ਆਉਂਦਾ, ਕਿਤੇ ਉਹ ਨਾ ਜੇ।
ਕਿਤੇ ਨੀ ਤੈਨੂੰ ਖਾ ਚੱਲੀ ਓ, ਇੰਨਾ ਨਾ ਡਰਿਆ ਕਰ
ਨੀ ਤੈਨੂੰ ਨੀ ਨਾ ਪਤਾ ਮੈਂ ਕਿੱਦਾਂ ਦਿਨ ਕੱਟਦੀ ਆ, ਬਾਅਦ ਚ ਮੇਰੇ ਦਿਵਾਲੇ ਹੋਊਗੀ। ਐਵੇਂ ਸੱਟ ਬਾਂਹ ਲੱਗ ਗਈ ਤੇ ਬਾਅਦ ਚ ਉਹਨੇ ਆਖਣਾ ਲੱਤ ਬਾਂਹ ਤੇ ਸੱਟ ਲੱਗ ਗਈ ਤਾਂ ਗੁੱਸੇ ਹੋਊਗੀ।
ਟੈਨਸ਼ਨ ਨਾ ਲਿਆ ਕਰ ਉਹਦੀ ਤੂੰ।
ਜ਼ਿਆਦਾ ਹੀ ਲੈਣੀ।
ਮੇਰੇ ਕਰਮਾਂ 'ਚ ਇਹੋ ਜਿਹੀਆਂ ਚੀਜ਼ਾਂ ਕਿੱਥੇ।
ਭਲਾ ਤੈਨੂੰ ਮੈਂ ਥੋੜੀ ਚਲਾ ਕੇ ਵਿਖਾਉਣੀ ਆ ਨਾ, ਫੇਰ ਤੈਨੂੰ ਉੱਥੋਂ ਗੇੜਾ ਲਾ ਕੇ ਆਉਣੀ, ਠੀਕ ਆ?
ਸਿਖਾ ਤੇ ਸਹੀ ਤੂੰ ਕਿੱਦਾਂ ਕੀ ਕਰਦੀ। ਮੈਨੂੰ ਤੇ ਉਹਦਾ ਆਉਂਦਾ, ਉਹ ਨਾ ਜੇ ਕਿਤੇ ਬਾਹਰ।
ਨਹੀਂ ਨਹੀਂ ਆਉਂਦੀ ਮੇਰੇ।
ਆਹੋ ਨੀ, ਤੂੰ ਤੇ ਵਾਹਵਾ ਜਾਚ ਸਿੱਖੀ ਤੇ ਤੈਨੂੰ ਤੇ। ਹਾਏ ਨੀ, ਕਿਤੇ ਗਾਂਹ ਨਾ ਮਾਰਦੀ।
ਚੱਲ ਆ ਜਾ ਹੁਣ ਤੂੰ ਵੀ।
ਹਾਏ, ਮੇਰੇ ਤੋਂ ਨਹੀਂ ਏਦਾਂ ਹੋਣਾ, ਮੈਂ ਕਿੱਦਾਂ ਇਹਦਾ ਡਿੱਗ ਜੂਗੀ।
ਤੂੰ ਮੈਨੂੰ ਲੱਗਦਾ। ਆ ਜਾ ਛੇਤੀ, ਬਹਿ ਇੱਥੇ, ਬਹਿ ਇੱਥੇ, ਚਲਾ ਇਹਨੂੰ।
ਹਾਏ ਨਹੀਂ, ਮੈਨੂੰ ਤਾਂ ਪਹਿਲਾਂ ਰੇੜ ਕੇ ਤੇ ਵੇਖ ਲੈਣ ਦੇ, ਮੈਂ ਤਾਂ ਚੁੱਕੀ ਜਾਂਦੀ, ਰੇੜ ਤੇ ਲੈਣ ਦੇ ਮੈਨੂੰ।
ਚੱਲ ਚਲਾ। ਚੱਲ ਰੇੜ ਰੇੜ ਰੇੜ।
ਹਾਏ ਹਾਏ ਨੀ, ਫੜੀ ਇੱਥੇ, ਡਿੱਗ ਚੱਲੀ, ਤਾਂ ਕਰੀ ਇਹਨੂੰ।
ਤੇ ਜਾਨ ਹੀ ਨਹੀਂ ਹੈਗੀ, ਰੋਟੀ ਪਾਣੀ ਨਹੀਂ ਖਾਂਦੀ।
ਇਹਨੂੰ ਮੈਂ ਐਂ ਚਲਾ ਲੈਣੀ, ਮੈਂ ਐਂ ਜਾਚ ਸਿੱਖ ਲੈਣੀ।
ਭੈਣਾ, ਇਹਨੂੰ ਚਲਾ, ਇਹਨੂੰ ਰੇੜ ਕੇ ਖੜਿਆ ਕਰਨੀ ਵਿਚਾਰੇ।
ਹਨੀ, ਪਹਿਲਾਂ ਰੇੜਨ ਦੀ ਜਾਚ ਤੇ ਸਿੱਖ ਲਾਂ।
ਤੇ ਰੇੜ।
ਮੈਨੂੰ ਤਾਂ ਰੇੜਨੀ ਨਹੀਂ ਆਉਂਦੀ ਤੇ ਮੈਂ ਰੇੜੂ ਕਿੱਦਾਂ? ਹਾਏ ਹਾਏ, ਫੜੀ ਇਹਨੂੰ ਤੇ ਭਾਰੀ ਬੜੀ, ਤੈਨੂੰ ਮੈਂ ਕਿੱਦਾਂ, ਮੇਰੇ ਵੱਸ ਦਾ ਰੋਗ ਨਹੀਂ ਗਾ ਇਹ। ਆ ਮੈਂ ਸੱਟ ਬਾਂਹ ਲਵਾ ਲੂੰਗੀ ਲੱਤ ਤੇ।
ਤੂੰ ਬਹਿੰਦੀ ਕਿ ਨਹੀਂ ਬਹਿੰਦੀ?
ਤੇ ਕੀ।
ਆ ਸੁੱਤੀ ਆ, ਕਿਤੇ ਕੋਈ ਚੱਜ ਸਿੱਖ ਲਾ, ਕੋਈ ਤੈਨੂੰ ਕਿਤੇ ਰੋਟੀ ਪਕਾਉਣ ਦਾ ਹੀ ਚੱਜ।
ਏਦਾਂ ਬਹਿਣਾ ਵਾ?
ਹਾਂ ਹਾਂ, ਏਦਾਂ ਹੀ ਬਹਿਣਾ। ਚਲਾ ਇਹਨੂੰ।
ਕਿੱਥੋਂ ਕੀ ਕਰਾਂ ਹੁਣ ਇਹਨੂੰ?
ਇਹਨੂੰ ਚਲਾ ਕੇ ਸਟਾਰਟ ਕਰ ਇਹਨੂੰ।
ਕਿੱਥੋਂ ਕਰਕੇ ਦੇ ਮੈਨੂੰ, ਕਿੱਥੇ ਜਾਚ ਇਹਨੂੰ ਸਟਾਰਟ ਕਿਵੇਂ ਕਰਨਾ?
ਇੰਜ ਕਰਕੇ ਨਾ, ਇੰਜ ਕਰ ਇਹਨੂੰ, ਹੁਣ ਚਲਾ ਥੋੜੀ।
ਅੱਛਾ।
ਚਲਾ ਇਹਨੂੰ ਥੋੜੀ, ਸੁੱਟ ਨਾ ਦੇਈਂ।
ਡਿੱਗ ਹੀ ਨਾ ਜਾਵੇ, ਮੈਨੂੰ ਕਿੱਥੇ ਜਾਚ ਇਹਦੀ। ਹਾਏ ਨੀ ਭੈਣੇ, ਤੇ ਭੱਜ ਤੁਰਨ ਲੱਗੀ।
ਤੇ ਉਹਨੇ ਤੁਰਨਾ ਹੀ ਹੈ।
ਮੈਂ ਡਿੱਗ ਪੂੰਗੀ।
ਨਹੀਂ ਡਿੱਗਦੀ ਤੂੰ ਕਿਤੇ ਵੀ।
ਹਾਏ ਨੀ, ਡਿੱਗ ਚਲੀ, ਵੇਖਿਆ ਨਾ, ਮੈਨੂੰ ਨਹੀਂ ਜਾਚ ਆਉਣੀ, ਨਹੀਂ ਜਾਚ ਆਉਣੀ। ਤੂੰ, ਮੈਂ ਪਿੱਛੇ ਬੈਠੀ, ਮੈਨੂੰ ਹੂਟਾ ਦੇ ਦੇ ਇੱਕ। ਮੈਨੂੰ ਹੂਟਾ ਦੇ ਦੇ, ਮੈਂ ਹੂਟਾ ਨਹੀਂ ਨਾ ਕਦੀ ਲਿਆ ਕਦੀ ਵੀ। ਤੂੰ ਹੂਟਾ ਦੇ ਮੈਨੂੰ।
ਬਹਿ ਬਹਿ, ਛੇਤੀ ਕਰ, ਮੈਂ ਹੂਟਾ ਦੇਵਾਂ ਤੈਨੂੰ। ਤੈਨੂੰ ਮੈਂ ਸਿਖਾ ਕੇ ਛੱਡੂ, ਹੁਣ ਤੇ ਜਾਣਾ।
ਨਹੀਂ ਨਹੀਂ, ਮੈਨੂੰ ਹੂਟਾ ਹੀ ਲੈ ਲੈ, ਮੈਨੂੰ ਅੱਜ ਨਾ ਜਾਚ ਆ ਗਈ, ਮੈਂ ਹੂਟਾ ਹੀ ਲੈ ਲਾਂ ਤੇ ਬੜਾ। ਚੱਲ ਚੱਲ ਆ, ਬਹਿ ਗਈ। ਹਾਂ, ਧਿਆਨ ਨਾਲ ਚਲਾਵੀਂ, ਮੈਨੂੰ ਡੇਗ ਨਾ ਦੇਈਂ ਕਿਤੇ। ਮੈਂ ਤੇ ਡੰਗਰਾਂ ਨੂੰ ਪੱਠੇ ਵੀ ਕਿੰਨੇ ਪਾਉਣੇ ਬਾਅਦ ਚ। ਓ ਹਾਏ ਨੀ, ਤੂੰ ਤੇ ਵਾਹਵਾ ਚਲਾ ਲੈਨੀ ਹੈ।
ਤੈਨੂੰ ਵੀ ਜਾਚ ਸਿਖਾ ਕੇ ਜਾਊਂ, ਟੈਨਸ਼ਨ ਕਿਉਂ ਲੈਨੀ? ਤੇਰੀ ਸੱਸ ਨੂੰ ਮੈਂ ਸਰਾਣਾ ਦੇ ਕੇ ਨਾ ਤੈਨੂੰ ਸਾਹ ਗੁੰਮ ਕੀਤਾ।
ਹਾਏ ਨੀ, ਡੇਗ ਨਾ ਦੇਈਂ ਕਿਤੇ। ਹਾਏ, ਗਾੜੀ ਨਾ ਮਾਰਦੀਂ।
ਨਹੀਂ ਮਾਰਦੀ ਗਾੜੀ, ਨਾ ਕਿਉਂ ਡਰੀ ਜਾਨੀ ਤੂੰ? ਤਾਂ ਬਹੁਤ ਡਰਦੀ ਤੇ ਬਹੁਤ
ਹਾਏ ਨੀ, ਮੈਂ ਤੇ ਕਦੀ ਏਦਾਂ ਬੈਠੀ, ਮੈਨੂੰ ਤੇ ਡਰ ਆਉਂਦਾ ਪਿਆ ਕਿਤੇ ਨਾ ਪਰੇ ਚੰਗੇ ਕੱਢੂਗੀ ਵੀ ਤੈਨੂੰ ਮੈਂ ਇਹੋ ਤੇ ਦਵਾਉਣੀ ਆ। ਚੱਲ ਸ਼ੁਕਰ ਆ, ਬੜੀ ਆ।
ਹੈ ਨੀ, ਕਿੱਥੇ ਮਰ ਗਈ ਆ, ਦੀਂਹਦੀ ਨਹੀਂ। ਕਿਹੜੇ ਵੇਲੇ ਦੀ ਮੈਂ ਪਾਣੀ ਪਾਣੀ ਮੰਗਣ ਡਈ ਆ। ਨੀ ਇਹਨੇ ਮੈਨੂੰ ਬੜਾ ਦੁਖੀ ਕੀਤਾ, ਜਿਹੜੀ ਇੱਕ ਉਹ ਆ ਗਈ ਉਹਨੇ ਬੜਾ ਕੀਤਾ। ਇਹਨੂੰ ਅੱਜ ਇਹਨੂੰ ਮੈਂ ਮੱਤ ਸਿਖਾਉਣੀ ਪੈਣੀ ਏ, ਕਿੱਡਾ ਇਹਨੇ ਦੁਖੀ ਕੀਤਾ। ਹਾਂ ਨੀ, ਆਹ ਕੀ ਬਣ ਡਿਆ ਹੈ? ਆਹ ਇਹਨੂੰ ਕਿਹੜੇ ਪੁੱਠੇ ਕੰਮੇ ਲਾਉਣ ਡਈ। ਅੱਜ ਇਹਨਾਂ ਦੀਆਂ ਦੋਵਾਂ ਦੀ ਗੁੱਤਨੀਆਂ ਨੂੰ ਵਲ ਮੈਂ ਦੇ ਕੇ ਹੀ ਛੱਡਣਾ। ਵੇਖੀਂ ਇਹ ਵੀ ਕਿੱਦਾਂ ਜਾਂਦੀ ਜਿਹੜੀ ਰਹਿਣ ਆਈ। ਖਲੋ ਜਾ, ਇਹਨੂੰ ਮੈਂ ਦੱਸਦੀ ਪਤਾ।
ਚਲਾ, ਛੇਤੀ ਕਰ।
ਇਹਨੂੰ ਕਿੱਦਾਂ ਕਰਨਾ?
ਇਹਨੂੰ ਤਾਂ ਕਰ, ਇਹਨੂੰ ਹੱਥ ਨਾਲ ਨਹੀਂ ਪੈਰ ਨਾਲ।
ਓਦਾਂ ਨਹੀਂ ਹੁੰਦਾ ਪਿਆ।
ਤੂੰ ਤੇ ਜ਼ਿਆਦਾ ਹੀ ਲੱਲੀ ਬਣ ਗਈ ਇੱਥੇ ਆਣ ਕੇ।
ਬਹਿ ਜਾ, ਡਿੱਗੂਗੀ।
ਬਹਿ ਜਾ, ਬਹਿ ਜਾ, ਨਹੀਂ ਡਿੱਗਦੀ।
ਧਿਆਨ ਨਾਲ ਫੜ ਕੇ ਰੱਖੀਂ ਕਿਤੇ ਮੈਂ ਡਿੱਗ
ਨਹੀਂ ਨਹੀਂ ਡਿੱਗਦੀ ਤੂੰ, ਕਿਤੇ ਨਹੀਂ ਡਿੱਗਦੀ ਤੂੰ।
ਮੇਰੀ ਲੱਤ।
ਚੱਲ ਚਾਬੀ ਔਨ ਕਰ, ਛੇਤੀ ਕਰ, ਤੈਨੂੰ ਮੈਂ ਜਾਚ ਸਿਖਾ।
ਕਰਨੀ ਚਾਬੀ ਕਰਨੀ?
ਪਰੇ ਨੂੰ ਕਰ, ਪਰੇ ਨੂੰ। ਪਰੇ, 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 ਪਰੇ। ਚੱਲ ਚਲਾ।
ਹੁਣ ਇਹਨੂੰ ਕੀ ਕਰਾਂ?
ਤੇਰੀ ਮੰਮੀ ਨਹੀਂ ਆ ਗਈ?
ਉਹ ਇੰਨੀ ਕੁ ਡਰ ਗਈ ਆ। ਆ ਗਈ।
ਹੈ ਨੀ ਬੇਸ਼ਰਮੇ ਕੁੜੀਏ, ਆਹ ਕੀ ਕਰਨ ਦਈ ਹੈ ਤੂੰ? ਉਹੋ ਜਿਹੀ ਤੂੰ ਜਿਹੜੀ ਇਹਨੂੰ ਲੱਛਣ ਸਿਖਾਉਣ ਦਈ ਇਹੋ ਜਿਹੇ।
ਤੇ ਮਾਸੀ ਜੀ, ਮੈਂ ਐਕਟਿਵਾ ਦੀ ਜਾਚ ਸਿਖਾਉਂਦੀ ਉਹਨੂੰ, ਕੀ ਮੈਂ ਕੀ ਸਿਖਾਤਾ, ਜਾਚ ਸਿਖਾਤਾ।
ਇਹੋ ਜਿਹੀਆਂ ਜਾਚਾਂ ਭੈਣਾਂ ਆਪਦੇ ਘਰ ਰੱਖਿਆ ਕਰ, ਤੂੰ ਉਹਨੂੰ ਨਾ ਸਿਖਾ, ਜਿਵੇਂ ਦੀ ਤੂੰ ਉਹਨੂੰ ਉਵੇਂ ਦੀ ਨਾ ਬਣਾਉਂਦੀ ਜਾ ਨਾਲ ਦੀ ਨਾਲ, ਤੈਨੂੰ ਦੱਸਾਂ ਮੈਂ।
ਆਹੋ, ਉਹ ਫੜਾ ਦੋ ਗੋਹੇ ਦਾ ਬਾਲਟਾ ਤੇ ਉਹ ਸਿਖਾ ਦੇ।
ਤੇ ਫੜਾ ਦੂੰ, ਆਪਦੇ ਘਰ ਦਾ ਹੀ ਕੰਮ ਕਰਦੀ, ਕਿਸੇ ਦੇ ਘਰ ਦਾ ਕਰਦੀ?
ਘਰ ਦਾ ਕੰਮ ਕਰਦੀ ਏ।
ਤੂੰ ਪੁੱਠੀਆਂ ਸਿੱਧੀਆਂ ਮੱਤਾਂ ਹੀ ਦਿੰਨੀ ਆ।
ਤੇ ਰਹਿਣ ਦੋ, ਮੈਂ ਤੇ ਵੈਸੇ ਹੀ ਆਖਣੀ ਦਈ ਮੈਂ ਮਾੜਾ ਜੇ ਮੈਂ ਹੀ ਕਹਿ ਬੈਠੀ, ਚੱਲ ਮੈਂ ਰੇੜਨੀ ਸਿੱਖਦੀ ਆ। ਤੇ ਚੁੱਪ ਕਰ ਜੋ, ਲੜੋ ਨਾ ਹੁਣ, ਲੜਾਈ ਨਾ ਪਾਓ, ਕੋਈ ਗੱਲ ਨੀ। ਮੈਂ ਇਹ ਵੀ ਗੱਲ ਤੇ
ਜੇ ਤੈਨੂੰ ਲੜਾਈ ਦਾ ਇੰਨਾ ਹੀ ਫਿਕਰ ਹੁੰਦਾ ਤਾਂ ਤੂੰ ਇਹਦੇ ਉੱਤੇ ਚੜ ਕੇ ਬਹਿਨੀ ਹੈ? ਤੇ ਜੇ ਤੈਨੂੰ ਕੰਮ ਕਹੇ ਤਾਂ ਤੂੰ ਆਖਦੇ ਨੀ ਮੇਰੇ ਗਿੱਟੇ ਗੋਡੇ ਦੁਖਦੀਆਂ, ਮੇਰੇ ਲੱਤਾਂ ਦੁਖਦੀਆਂ, ਮੈਨੂੰ ਬੁਖਾਰ ਹੋਇਆ, ਮੈਨੂੰ ਕੋਈ ਦਵਾਈ ਨਹੀਂ ਦਵਾਉਂਦਾ ਹੈਗਾ।
ਮੈਨੂੰ ਰੀਝ ਜੀ ਆ ਗਈ ਵੇਖ ਕੇ, ਮੈਂ ਕਿਹਾ ਪਤਾ
ਤੁਸੀਂ ਤੇ ਮਾਸੀ ਜੀ ਉਹਨੂੰ ਜ਼ਿਆਦਾ ਕੰਟਰੋਲ ਕਰਕੇ ਰੱਖਿਆ।
ਤੂੰ ਚੁੱਪ ਕਰਕੇ ਬਹਿ ਜਾ, ਸਾਡੇ ਘਰ ਦੇ ਮਸਲੇ 'ਚ ਨਾ ਬੋਲ, ਫੇਰ ਆਖੇਂਗੀ ਮੈਨੂੰ ਵੱਧ ਘੱਟ ਗੱਲਾਂ ਕੀਤੀਆਂ ਵਾ।
ਘਰ ਦੇ ਮਸਲੇ ਸਾਡੀ ਵੀ ਕੁਛ ਲੱਗਦੀ ਓ, ਸਾਡੀ ਵੀ ਕੁਛ ਲੱਗਦੀ ਏ।
ਲੱਗਦੀ ਤੁਹਾਡੀ ਕੋ ਉਦੋਂ ਲੱਗਦੀ ਹੋਊਗੀ, ਹੁਣ ਮੇਰੇ ਘਰ ਦੀ ਨੂੰਹ ਆ, ਮੈਂ ਜਿੱਦਾਂ ਮਰਜ਼ੀ ਇਹਨੂੰ ਕਰਾਂ, ਤੁਹਾਡਾ ਕੋਈ ਮਤਲਬ ਨਹੀਂ ਬਣਦਾ ਵਿੱਚ ਦਖਲਅੰਦਾਜ਼ੀ ਕਰਨ ਦਾ।
ਚੱਲ ਮੈਂ ਤੇ ਨਾ ਲੜੋ ਨਾ, ਉਹ ਤੇ ਮੈਂ ਵੈਸੇ ਹੀ ਵੇਖ ਕੇ ਰੀਝ ਜੀ ਆ ਗਈ।
ਤੇਰੀ ਮੈਂ ਗੁੱਤਨੀ ਨੂੰ ਵਾਲ ਵੇਖੀ ਦਿੰਦੀ ਕਿੱਦਾਂ, ਜਿਹੜੀ ਕੰਮ ਕਰਦੀ ਹੈ ਕਿਸੇ ਦਾ ਨਹੀਂ ਕਰਦੀ ਗੀ, ਠੀਕ ਹੈ ਨਾ? ਤੇਰੇ ਵਾਂਗੂ ਨੀ ਸਕੂਟਰੀਆਂ ਤੇ ਚੜ ਕੇ ਕਦੀ ਆਉਣ ਤੇ ਕਦੀ ਆਉਣ ਨੂੰ।
ਮਾਸੀ ਜੀ, ਸਾਡੇ ਘਰ ਵੀ ਸੱਸ ਹੈਗੀ, ਮੇਰੀ ਵੀ ਸੱਸ ਹੈਗੀ, ਤੁਹਾਡੇ ਨੂੰ ਥੋੜੀ ਕੀ ਡਾਹ ਕੇ ਕੁਰਸੀ ਵਿਹੜੇ 'ਚ ਤੇ ਮੰਜੀ ਤੇ ਬੈਠੀ ਰਹਿੰਦੀ।
ਸੱਸ ਹੈਗੀ ਏ। ਕੀ ਤਾਂ ਤੇਰੀ ਸੱਸ ਨੇ ਕੀ ਲਗਾਵਾਂ ਤੇਰੀਆਂ ਖੋਲੀਆਂ ਹੋਈਆਂ ਤੇਰੀਆਂ, ਜਿਹੜੀਆਂ ਤੂੰ ਏਦਾਂ ਦੇ ਕੰਮ ਕਰਦੀ ਫਿਰਦੀ।
ਲਾ ਕੇ ਐਨਕਾਂ ਤੇ ਬੈਠੇ ਰਹਿੰਦਾ ਜੇ ਵਿਹੜੇ 'ਚ।
ਇਹਨੂੰ ਚੁੱਪ ਕਰਾ ਲਾ ਕੁੜੀਏ, ਤੈਨੂੰ ਮੈਂ ਦੱਸਾਂ, ਸਾਡੇ ਘਰ ਦੇ ਮਸਲੇ 'ਚ ਬੋਲਣ ਦੀ ਕੋਈ ਲੋੜ ਨਹੀਂ ਗੀ।
ਹਾਂ, ਕੋਈ ਨੀ, ਕੋਈ ਨੀ, ਕਰਾ ਲੈਂਦੀ ਆ, ਜਾਓ ਗਾਂ ਆਪਾਂ ਚੱਲੀਏ।
ਚੁੱਪ ਕਰਾ ਲਾ ਹੁਣ।
ਜੇ ਰਹਿਣਾ ਤੇ ਰਵੇ 2 ਦਿਨ, ਨਹੀਂ ਤੇ ਨਿਕਲਦੀ ਹੋਵੇ ਇੱਥੋਂ।
ਮੈਂ ਇੱਥੇ ਆਉਣਾ ਜਿੰਨੇ ਚਿਰ ਮੇਰੀ ਭੈਣ ਇੱਥੇ।
ਆਉਣਾ ਵਾ, ਇਹ ਘਰ ਮੇਰਾ ਵਾ, ਆਉਣਾ ਇੱਥੇ ਨੀ ਭੈਣ ਦੇ ਕੋਲੇ।
ਚੱਲ ਚੱਲ, ਰਹਿਣ ਦੇ, ਚੱਲ ਤੂੰ ਚੱਲ।
ਤੇਰੀ ਮੈਂ ਗੁੱਤਨੀ ਨੂੰ ਵਾਲ ਦੇਣੀ, ਖਲੋ ਜਾ ਇੱਕ ਵਾਰੀ।
ਮੈਂ ਵੀ ਵੇਹਨੀ।
ਪਾਣੀ ਮੰਗਣ ਦੇ, ਮੈਂ ਕਦੇ ਤੇਰੇ ਕੋਲ ਪਾਣੀ ਨੀ ਫੜਾਇਆ ਗਿਆ।
ਆ ਮੈਂ ਹੁਣੇ ਲੈ ਕੇ ਆਈ ਆ, ਆ ਜਾਓ।
ਹੁਣੇ ਲੈ ਕੇ ਆਈ।
ਮੈਂ ਤੈਨੂੰ ਆਖਿਆ
ਜਿਆਦੀ ਭੂਏ ਚੜਾਈ ਤੂੰ ਤੇ ਪੁੱਛ ਪੁੱਛ ਕਰਕੇ।
ਬੋਰ ਬੋਰ ਨਾ ਕਰ, ਜਿਹੜੀ ਗੱਲ ਕਰਨੀ ਕੁੜੀਏ ਮੇਰੇ ਮੂੰਹ ਤੇ ਕਰ। ਪਾਣੀ ਆ ਜਾ ਲੈ ਕੇ, ਤੈਨੂੰ ਮੈਂ ਦੱਸਾਂ, ਮੈਂ ਤੇਰੀ ਮੈਂ ਗੁੱਤਨੀ ਜੀ ਘੁਮਾ ਦੇਣੀ, ਤੂੰ ਉਹਦੇ ਮਗਰ ਮਗਰ ਲੱਗੀ ਫਿਰਦੀ। ਚੰਗੀ ਭਲੀ ਹੈਗੀ ਸੀਗੀ, ਹੁਣ ਵੀ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਆ ਗਈ ਕੱਲ ਤੇ ਇਹਨੇ ਵੇਖੀ ਉਹਦੇ ਪੂਰਨਿਆਂ ਤੇ ਚੱਲਣਾ, ਇਹਦੀ ਡੰਡ ਲਾਹ ਕੇ ਸੁੱਟੂਗੀ। ਓਦਾਂ ਨੀ ਮੇਰੇ ਅੱਗੇ ਬੋਲਦੀ ਨੀ ਸੀ ਹੁੰਦੀ। ਇਹਨੂੰ ਮੈਂ ਦੱਸਦੀ, ਪਤਾ ਆ ਲੈਣ ਦੇ ਮੁੰਡੇ ਨੂੰ, ਮੁੰਡੇ ਤੋਂ ਇਹਦੀ ਮੈਂ ਚੰਗੀ ਗੁੱਤ ਨਾ ਅੱਜ ਪਟਾਈ ਤੇ ਤਾਂ ਆਖਿਓ ਪਖੰਡ ਕਰਦੀ ਇਹ। ਕੰਮ ਕਹਿ ਦੋ ਤੇ ਮੌਤ ਪੈ ਜਾਂਦੀ ਆ ਕੰਮ ਕਰਨ ਵਾਲੀ, ਤੇ ਸਕੂਟਰੀ ਤੇ ਚੰਗੇ ਨੂੰ ਲੱਤਾਂ ਚ ਐ ਚੁੱਕ ਚੁੱਕ ਰੱਖਣ ਨੂੰ ਚੰਗੀ ਭਲੀ। ਮਰ ਗਈ ਆ ਨਾ ਹੁਣ, ਵੇਖਿਆ ਹੁਣ ਤੁਰਿਆ ਨਹੀਂ ਜਾਂਦਾ।
ਆ ਬਸ।
ਇੱਥੇ ਮੇਰੀ ਗੱਲ ਸੁਣ, ਉਹਨੂੰ ਘਲਾ ਦੇ, ਗੱਲ ਹੀ ਚੰਗੀ ਤੈਨੂੰ ਮੈਂ ਦੱਸਾਂ, ਮੇਰੇ ਅੱਗੋਂ ਜਿੱਦਾਂ ਬੋਲਦੀ ਮੈਂ ਨੀ ਉਹ ਗੱਲ ਜਰਨੀ, ਠੀਕ ਹੈ ਨਾ? ਤੈਨੂੰ ਦਿੰਦੀਆਂ ਦਿੰਦੀ ਪੁੱਠੀ ਮੱਤਾਂ, ਮੈਨੂੰ ਨੀ ਪਤਾ ਉਹ ਆਪਣੇ ਘਰ ਕਿਵੇਂ ਰਹਿੰਦੀ ਤੇ ਕਿਵੇਂ ਨਹੀਂ ਰਹਿੰਦੀ।
ਕੋਈ ਨੀ ਮੰਮੀ, ਮੈਨੂੰ ਮਾਸੀ ਨੇ ਕੋਈ ਕੁਛ ਨੀ ਕਿਹਾ ਮੈਨੂੰ ਤੇ ਵੈਸੇ ਮੈਂ ਹੀ ਵੇਖ
ਮੈਂ ਸਭ ਜਾਣਦੀ ਹਾਂ, ਮੇਰੇ ਅੱਗੇ ਮੰਮੀ ਜੀ ਮੰਮੀ ਜੀ ਨਾ ਬਹੁਤੀ ਕਰਿਆ ਕਰ, ਬਥੇਰੀ ਜਿੰਨੇ ਜੋਗੀ ਤੂੰ ਵੀ ਹੈਗੀ ਹੈ।
ਸਕੂਟਰੀ ਦੇ ਦਵਾ ਦਾ ਵੱਲ ਸਿੱਖ, ਤੈਨੂੰ ਮੈਂ ਬੰਬੂ ਕਾਟ ਤੇ ਨਾ ਚੜਾਦਾ ਸਕੂਟਰੀ ਸਿੱਖਦੀ ਸਿੱਖਦੀ। ਆ ਲੈਂਦੇ ਮੁੰਡੇ, ਤੇਰੀ ਮੈਂ ਗੁੱਤ ਨੂੰ ਵਾਲ ਦਵਾਉਣੀ ਅੱਜ। ਇਹ ਸਵੇਰੇ ਆਪਣੇ ਘਰ ਚਾਹੀਦੀ, ਨਹੀਂ ਤੇ ਮੈਂ ਤੇਰਾ ਵੀ ਜੁੱਲੀ ਬਿਸਤਰਾ ਚਕਾ ਕੇ ਤੇ ਨਾਲੇ ਤੋਰਨੀ। ਇਹ ਵੇਖ ਲੈ ਘਰ ਰੱਖਣਾ ਕਿ ਆਪਣੀ ਭੈਣ ਨਾਲ ਜਾਣਾ ਈ।
ਨਹੀਂ, ਮੈਂ ਸਵੇਰੇ, ਹੁਣ ਤੇ ਮੰਮੀ ਬੁਰੇ ਲੱਗੀਦਾ, ਸਵੇਰੇ ਮੈਂ ਉਹਨੇ ਚੱਲ ਜਾਣਾ, ਬਸ ਸਵੇਰੇ ਮੈਨੂੰ ਲੱਗਦਾ ਉਹਨੇ ਚਲੇ ਹੀ ਜਾਣਾ।
ਕੋਈ ਸਬਜ਼ੀ ਵੰਨ ਸਵੰਨੀ ਨਹੀਂ ਬਣਾਉਣੀ, ਦਾਲ ਬਣਾਉਣੀ, ਤੈਨੂੰ ਲੰਗਰ ਖਵਾ ਕੇ ਤੇ ਮੱਥਾ ਟੰਮਣਾ ਹੀ ਇਹਦਾ।
ਮੈਂ ਗੰਢੇ ਗੁੰਡੇ ਵੀ ਚੀਰ ਲਏ ਸਬਜ਼ੀ ਵਾਸਤੇ।
ਤੇਰੇ ਮੈਂ ਸਿਰ 'ਚ ਪਾਊਂ ਜੇ ਅੱਜ ਕੋਈ ਸਬਜ਼ੀ ਉਹੋ ਜਿਹੀ ਬਣ ਗਈ ਤੇ ਤੈਨੂੰ ਮੈਂ ਦੱਸ ਦਿੱਤਾ ਹੀ, ਜਿੰਨੀ ਇਹ ਜ਼ਬਾਨ ਚਲਾਉਂਦੀ। ਮੈਨੂੰ ਬਹੁਤ ਗੁੱਸਾ ਚੜਿਆ, ਮੇਰੇ ਅੱਗੋਂ ਬੋਲੀ ਅੱਜ। ਆਹ ਮੱਤਾਂ ਦਿੱਤੀ ਤੁਹਾਡੀ ਮਾਂ ਨੇ ਤੁਹਾਨੂੰ ਦਿੱਤੀ ਦੋਵਾਂ ਜਣੀਆਂ ਨੂੰ, ਹੈਂ, ਵੀ ਅੱਗੋਂ ਬੋਲਣਾ।
ਨਹੀਂ, ਮੈਨੂੰ ਤਾਂ ਵੀ ਨਹੀਂ ਮੱਤ ਦਿੱਤੀ ਉਹਨਾਂ, ਥੋੜਾ ਬੋਲ ਲਿਆ ਤਾਂ ਵੀ।
ਬਕਵਾਸ ਨਾ ਕਰ, ਜਾ ਕੇ ਤੇ ਦਾਲ ਪਾਣੀ ਧਰ ਚੱਲ ਕੇ, ਉੱਠ ਕੇ ਉੱਠ ਜਾ ਮੇਰੇ ਕੋਲੋਂ। ਤੇ ਨਾਲੇ ਉਹਨੂੰ ਸਮਝਾ ਦੇ ਸਵੇਰੇ ਆਪਣੇ ਘਰ ਜਾਣੀ ਚਾਹੀਦੀ। ਮੈਂ ਨਹੀਂ ਇਹੋ ਜਿਹੇ ਪਖੰਡ ਵੇਖਣੇ, ਨਹੀਂ ਤੇ ਇਹ ਨਾ ਹੋਵੇ ਕਿਤੇ ਮੈਂ ਬਾਂਹ ਫੜ ਕੇ ਕੱਢਦੀ ਹਾਂ, ਫਿਰ ਆਖੇਂਗੀ ਮੇਰੀ ਭੈਣ ਨੂੰ ਕੱਢ ਦਿੱਤਾ।
ਨਹੀਂ, ਏਦਾਂ ਨਾ ਕਰੋ, ਮੈਂ ਆਪੇ ਕਹਿ ਦੂੰਗੀ ਉਹਨਾਂ ਨੂੰ ਵੀ ਉਹਨਾਂ ਆਪੇ ਚਲੇ ਹੀ ਜਾਣਾ ਮੇਰੇ ਖਿਆਲ ਸਵੇਰੇ, ਜਾਂ ਕੱਲ ਨਾ ਜਾਣਗੇ, ਪਰਸੋਂ ਚੱਲ
ਪਰਸੋਂ ਪਰਸੋਂ ਨਹੀਂ, ਸਵੇਰੇ ਜਾਣੀ ਚਾਹੀਦੀ ਹੈ। ਸਵੇਰੇ ਮੈਨੂੰ ਦਿਸਣੀ ਨਹੀਂ ਚਾਹੀਦੀ ਘਰ। ਚੱਲ ਜਾ ਇੱਥੋਂ ਮੇਰੇ ਲਾਗੋਂ ਹੁਣ। ਵੇ ਤੁਰਦੀ ਵੇ, ਵੇ, ਵੇ ਤੁਰਦੀ। ਹੁਣ ਤਾਂ ਲੱਤਾਂ 'ਚ ਜਾਨ ਹੀ ਨਹੀਂ ਰਹਿ ਗਈ। ਜੇ ਸਕੂਟਰੀ ਦਾ ਵੱਲ ਸਿੱਖਣਾ ਉਦੋਂ ਭੁੜਕ ਭੁੜਕ ਉੱਤੇ ਪੈਂਦੀ।